ਕਾਂਗਰਸੀਆਂ ਤੇ ਚੰਡੀਗੜ੍ਹ ਪੁਲਿਸ ਨੇ ਕੀਤਾ ਲਾਠੀਚਾਰਜ, ਮਾਰੀਆਂ ਪਾਣੀ ਦੀਆਂ ਬੁਛਾਰਾਂ। ਭਾਜਪਾ ਦਫ਼ਤਰ ਦਾ ਘਿਰਾਓ ਕਰਨ ਜਾ ਰਹੇ ਸੀ ਕਾਂਗਰਸੀ ਆਗੂ, ਕਈ ਵਰਕਰ ਹੋਏ ਗੰਭੀਰ ਜ਼ਖਮੀ। ਸਤਿ ਸ਼੍ਰੀ ਅਕਾਲ ਜੀ, ਮੈਂ ਈਸ਼ਾ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਇਸ ਵੇਲੇ ਦੀ ਵੱਡੀ ਖਬਰ ਚੰਡੀਗੜ੍ਹ ਤੋਂ ਸਾਹਮਣੇ ਆਈ ਹੈ। ਦੱਸ ਦਈਏ, ਨਗਰ ਨਿਗਮ ਮੇਅਰ ਚੋਣ ਦੇ ਵਿੱਚ ਧਾਂਦਲੀ ਦਾ ਦੋਸ਼ ਲਗਾਉਂਦੇ ਹੋਏ ਯੂਥ ਕਾਂਗਰਸੀ ਆਗੂਆਂ ਤੇ NSUI ਵਰਕਰਾਂ ਨੇ ਅੱਜ ਸੈਕਟਰ 35 ਕਾਂਗਰਸ ਭਵਨ ਵਿਖੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ। ਇਸ ਦੌਰਾਨ ਪੁਲਿਸ ਨੇ ਪ੍ਰਦਰਸ਼ਨਕਾਰੀਆਂ ਨੂੰ ਪ੍ਰਦਰਸ਼ਨ ਦੀ ਇਜਾਜ਼ਤ ਨਹੀਂ ਦਿੱਤੀ। ਪੁਲਿਸ ਨੇ ਕਾਂਗਰਸੀਆਂ ਨੂੰ ਰੋਕਣ ਲਈ ਪਹਿਲਾਂ ਵਾਟਰ ਕੈਨਨ ਦਾ ਇਸਤੇਮਾਲ ਕੀਤਾ ਅਤੇ ਫਿਰ ਲਾਠੀ ਚਾਰਜ ਵੀ ਕੀਤਾ, ਜਿਸ ਤੋਂ ਬਾਅਦ ਪ੍ਰਦਰਸ਼ਨਕਾਰੀ ਧਰਨੇ ਤੇ ਬੈਠ ਗਏ। ਦੱਸਿਆ ਵੀ ਜਾ ਰਿਹਾ ਹੈ ਕਿ ਪੁਲਿਸ ਦੇ ਲਾਠੀ ਚਾਰਜ ਦੌਰਾਨ NSUI ਦੇ 4 ਵਰਕਰ ਗੰਭੀਰ ਜ਼ਖਮੀ ਹੋ ਗਏ। ਉਹਨਾਂ ਦੀ ਪੁਲਿਸ ਦੇ ਨਾਲ ਜੰਮ ਕੇ ਧੱਕਾ ਮੁੱਕੀ ਹੋਈ। ਕਾਂਗਰਸੀ ਆਗੂਆਂ ਦੇ ਵੱਲੋਂ ਭਾਜਪਾ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਫਿਲਹਾਲ ਪੁਲਿਸ ਨੇ ਆਸ-ਪਾਸ ਬੈਰੀਗੇਟਿੰਗ ਲਗਾ ਰੱਖੀ ਹੈ ਅਤੇ ਕਾਂਗਰਸੀ ਆਗੂਆਂ ਤੇ ਆਪ ਦਾ ਜੋ ਪ੍ਰਦਰਸ਼ਨ ਲਗਾਤਾਰ ਜਾਰੀ ਹੈ ਚੰਡੀਗੜ੍ਹ ਦੇ ਵਿੱਚ, ਤਾਂ ਇਸ ਪ੍ਰਦਰਸ਼ਨ ਨੂੰ ਅੱਜ ਤੀਜਾ ਦਿਨ ਹੋ ਗਿਆ, ਤਾਂ ਤੀਜੇ ਦਿਨ ਵੀ ਆਪ ਅਤੇ ਕਾਂਗਰਸੀ ਆਗੂਆਂ ਦਾ ਪ੍ਰਦਰਸ਼ਨ ਜਾਰੀ ਹੈ। ਚੰਡੀਗੜ੍ਹ ਦੇ ਵਿੱਚ ਅੱਜ ਕਾਂਗਰਸ ਦੇ ਯੂਥ ਵਿੰਗ ਦੀ ਜਥੇਬੰਦੀ NSUI ਵੱਲੋਂ ਭਾਜਪਾ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਇਸ ਪ੍ਰਦਰਸ਼ਨ ਦੌਰਾਨ ਪੁਲਿਸ ਦੇ ਵੱਲੋਂ ਲਾਠੀ ਚਾਰਜ ਕੀਤਾ ਗਿਆ, ਜਿਸ ਦੀਆਂ ਕੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਤੁਸੀਂ ਇਹ ਤਸਵੀਰਾਂ ਆਪਣੀ ਸਕਰੀਨ ਤੇ ਵੀ ਦੇਖ ਰਹੇ ਹੋ। ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਲਾਠੀ ਚਾਰਜ ਕੀਤਾ ਗਿਆ ਤੇ ਪਾਣੀ ਦੀਆਂ ਬੁਛਾਰਾਂ ਵੀ ਮਾਰੀਆਂ ਗਈਆਂ। ਯੂਥ ਕਾਂਗਰਸ ਵਰਕਰਾਂ ਨੂੰ ਪੁਲਿਸ ਦੇ ਵੱਲੋਂ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਅਤੇ ਜਿਸ ਦੇ ਚੱਲਦਿਆਂ ਲਾਠੀ ਚਾਰਜ ਕੀਤਾ ਗਿਆ। ਜ਼ਿਕਰਯੋਗ ਹੈ ਕਿ ਚੰਡੀਗੜ੍ਹ ਮੇਅਰ ਚੋਣ 'ਚ ਭਾਜਪਾ ਉਮੀਦਵਾਰ ਨੇ ਆਪ ਅਤੇ ਕਾਂਗਰਸ ਦੇ ਸਾਂਝੇ ਉਮੀਦਵਾਰ ਨੂੰ ਹਰਾ ਕੇ 12 ਦੇ ਮੁਕਾਬਲੇ 16 ਵੋਟਾਂ ਨਾਲ ਮੇਅਰ ਦੀ ਚੋਣ ਜਿੱਤ ਲਈ ਸੀ। ਇਸ ਚੋਣ ਦੇ ਵਿੱਚ ਰਿਟਰਨਿੰਗ ਅਫਸਰ ਨੇ ਕਾਂਗਰਸ ਅਤੇ ਆਪ ਦੀਆਂ 8 ਵੋਟਾਂ ਨੂੰ ਨਾਜਾਇਜ਼ ਠਹਿਰਾ ਦਿੱਤਾ ਸੀ। ਆਮ ਆਦਮੀ ਪਾਰਟੀ ਦੇ ਕੌਂਸਲਰ ਨੇ ਮੇਅਰ ਚੋਣ ਤੇ ਸਵਾਲ ਉਠਾਏ ਸੀ, ਤਾਂ ਜਿਸ ਤੋਂ ਬਾਅਦ ਹੀ ਲਗਾਤਾਰ ਇਹ ਆਪ ਅਤੇ ਕਾਂਗਰਸ ਪਾਰਟੀ ਦਾ ਪ੍ਰਦਰਸ਼ਨ ਭਾਜਪਾ ਦੇ ਖਿਲਾਫ ਜਾਰੀ ਹੈ।
ਬੈਰੀਕੇਡਾਂ ਨੂੰ ਬੈਰੀਕੇਡ ਨਾ ਲੱਗਾ ਹੋਵੇ ਕਿਸੇ ਦੇ, ਬਾਕੀ ਲਾਠੀ ਚਾਰਜ ਨਹੀਂ, ਮਾਈਲਡ।
ਬੈਰੀਗੇਡ ਤੋਂ 20 ਮੀਟਰ ਅੱਗੇ ਆ ਕੇ, 10 ਮੀਟਰ ਅੱਗੇ ਆ ਕੇ ਜਿਹੜਾ ਲਾਠੀਚਾਰਜ ਕੀਤਾ ਉਹ।
ਲਾਠੀ ਚਾਰਜ ਹੋਇਆ, ਉਹ ਲਾਠੀ ਚਾਰਜ ਦੇ ਹੈਗੇ ਵਿਜ਼ੂਅਲ ਉਹ।
ਨਹੀਂ, ਉਹ ਜਿਹੜੇ ਬੰਦੇ ਇਹਨਾਂ ਦੇ ਕੋਈ ਸ਼ਰਾਰਤੀ ਭੱਜ ਕੇ ਆ ਰਹੇ ਸੀ, ਉਹਨਾਂ ਨੂੰ ਰੋਕਣ ਲਈ ਬਾਅਦ ਚ ਫੋਰਸ ਅੱਗੇ ਆਈ ਹੈ। ਬਾਕੀ ਕੋਈ ਲਾਠੀ ਚਾਰਜ ਨਹੀਂ, ਪਾਣੀ ਮਾਰਿਆ ਗਿਆ, ਲਾਠੀ ਚਾਰਜ ਨਹੀਂ ਕਰਿਆ।
ਸਰ, ਕੁਝ ਬੰਦੇ ਫੱਟੜ ਵੀ ਹੋਏ ਆ, ਉਹਨਾਂ ਦੇ ਚੋਟਾਂ ਲੱਗੀਆਂ ਨੇ ਸਾਡੇ ਸਾਹਮਣੇ ਨੇ।
ਹਾਂਜੀ, ਉਹ ਬੈਰੀਕੇਡਾਂ ਨੂੰ ਖਿੱਚਦਿਆਂ ਹੋਇਆਂ ਕਿਸੇ ਦੇ ਨਾਲ ਲੱਗੀ ਹੋਵੇ, ਬਾਕੀ ਫੋਰਸ ਵੱਲੋਂ ਕੋਈ ਆਪਣਾ ਪਾਣੀ ਮਾਰਿਆ ਗਿਆ ਮਾਈਲਡ, ਕੋਈ ਹੋਰ ਫੋਰਸ ਨਹੀਂ ਯੂਜ਼ ਕਰੀ।
ਤੁਹਾਡਾ ਕਹਿਣ ਦਾ ਮਕਸਦ ਖਿੱਚ ਧਰੂਹ ਚ ਹੋਇਆ ਜੋ ਮਾੜਾ ਮੋਟਾ ਹੋਇਆ।
ਬਿਲਕੁਲ ਬਿਲਕੁਲ।
ਲਾਠੀ ਚਾਰਜ ਨਹੀਂ ਹੋਇਆ।
ਹਾਂਜੀ, ਯੰਗ ਬਲੱਡ ਸੀ ਜੀ, ਥੋੜਾ ਜਿਹਾ ਇਹਨਾਂ ਨੂੰ ਸਮਝਾ ਕੇ ਰੱਖਿਆ ਪੀਸਫੁਲੀ, ਚਲੋ ਫਿਰ ਵੀ ਇਹਨਾਂ ਦਾ ਠੀਕ ਹੋਇਆ।
ਓਕੇ।
ਸੋ ਇਹ ਸੀ ਵੱਡੀ ਅਪਡੇਟ ਜੋ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਦੇਖਦੇ ਰਹੋ Chardikla Time TV. ਧੰਨਵਾਦ।